ਟਾਈਗਰ ਹਲਵਾਰਾ, ਜਿਹਨੇ ਕਿ ਬਹੁਤ ਘਟੀਆ ਹਰਕਤ ਕੀਤੀ ਹੈ। ਮੈਂ ਬਾਪੂ ਬਲਕੌਰ ਸਿੰਘ ਜੀ ਨੂੰ ਵੀ ਬੇਨਤੀ ਕਰਦਾ, ਸਿੱਧੂ ਸਾਹਿਬ ਦੇ ਪਿਤਾ ਜੀ ਨੂੰ ਮੈਂ ਦੱਸਿਆ ਵੀ ਇਹ ਯਾਰ, ਇਹ ਚੈਨੀਆਂ ਖੈਨੀਆਂ ਲਾਉਣ ਵਾਲਾ ਗੰਦਾ ਬੰਦਾ, ਇਹਨੂੰ ਤੁਸੀਂ ਸਿੱਧੂ ਵਾਂਗੂ ਪੱਗ ਬਣਾ ਕੇ ਨਾ ਕਰੋ। ਜੇ ਦੋ ਕੌੜੀ ਦੇ ਬੰਦੇ ਟਾਈਗਰ ਵਰਗਿਆਂ ਤੋਂ ਤੁਸੀਂ ਉਹਦੇ ਵਾਂਗੂ, ਸਿੱਧੂ ਮੂਸੇ ਵਾਲੇ ਵਾਂਗੂ ਪੱਗ ਵੀ ਬਣਾਤੀ, ਉਦਾਂ ਹੀ ਮੁੱਛਾਂ ਖੜੀਆਂ ਕਰਾ ਕੇ, ਉਦਾਂ ਹੀ ਕੁੜਤੇ ਪਜਾਮੇ ਪਵਾ ਕੇ, ਮੇਰਾ ਬਹੁਤ ਹਰਟ ਹੋਇਆ ਸਵੇਰੇ। ਬਾਪੂ ਜੀ ਅਵੇਅਰ ਹੋ ਜਾਓ, ਬਾਪੂ ਬਲਕੌਰ ਸਿੰਘ ਜੀ ਅਵੇਅਰ ਹੋ ਜਾਓ। ਮੈਂ ਤੁਹਾਨੂੰ ਬੇਨਤੀ ਕਰਦਾ, ਭਾਨੇ ਸਿੱਧੂ ਨੂੰ ਤਾਂ ਸਾਰਾ ਪਤਾ ਲੱਗ ਗਿਆ ਬਈ ਇਹ ਕਿਹੜੀ ਨਸਲ ਦਾ ਬੰਦਾ। ਇਹਨੂੰ ਲੀਗਲ ਨੋਟਿਸ ਵੀ ਭੇਜਾਂਗੇ, ਬਕਾਇਦਾ ਹਾਈ ਕੋਰਟ ਦੇ ਵਿੱਚ ਇਹਦੇ ਖਿਲਾਫ ਰਿਟ ਵੀ ਪਾਵਾਂਗੇ। ਇਹਨੂੰ ਦੱਸਾਂਗੇ ਵੀ ਕਿਸੇ ਬੰਦੇ ਨੂੰ ਧੋਖਾ ਦੇਣਾ ਕੀ ਹੁੰਦਾ। ਤੂੰ ਸਿੱਧੂ ਮੂਸੇਵਾਲੇ ਦੀ ਜੁੱਤੀ ਵਰਗਾ ਵੀ ਨਹੀਂ ਟਾਈਗਰ। ਤੇਰਾ ਕਿਰਦਾਰ ਮੈਂ ਦੱਸੂੰਗਾ ਸਾਰਿਆਂ ਨੂੰ, ਤੈਨੂੰ ਅੰਦਰ ਵੀ ਕਰਾਉਂਗਾ, ਤੇਰੇ ਤੇ ਪਰਚਾ ਵੀ ਦਰਜ ਕਰਵਾਉਂਗਾ। ਤੂੰ ਪਹਿਲੇ ਸਿੰਗੇ ਨਾਲ ਵੀ ਆਹੀ ਕੁਝ ਕਰਕੇ ਆਇਆ, ਠੀਕ ਹੈ ਨਾ? ਮੈਂ ਆਪਣੀ ਗਲਤੀ ਮੰਨਦਾ ਕਿ ਮੈਂ ਤੇਰੀ ਮਦਦ ਕੀਤੀ। ਇੱਕ ਆਵਾਜ਼ ਦੇਵਾਂ ਤੇ ਹਜ਼ਾਰਾਂ ਬੰਦੇ ਇਕੱਠੇ ਹੋ ਜਾਂਦੇ ਪਿਆਰ ਕਰਨ ਵਾਲੇ। ਤੂੰ ਕੀ ਚੀਜ਼ ਹੈ? 25 ਦਸੰਬਰ 2025 ਤੱਕ ਮੇਰੇ ਨਾਲ ਇਹ ਬੌਂਡ ਹੈ।
ਆ ਪਿਆ ਸਾਈਨ।
ਆ ਪਿਆ ਸਾਈਨ ਟਾਈਗਰ ਦਾ। ਤੇ ਮੈਂ ਟਾਈਗਰ ਨੂੰ ਕਹਿਣਾ ਚਾਹੁੰਦਾ, ਪੁੱਤ ਭੱਜ ਲੈ ਜਿੱਥੇ ਭੱਜਣਾ।
ਫਿਰ ਬਾਅਦ ਚ
ਮੇਰੀ ਗੱਲ ਹੋ ਗਈ ਘੁੰਮਣ ਬਾਈ ਹੋਰਾਂ ਨਾਲ, ਤੇਰੇ ਤੇ ਪਰਚਾ ਵੀ ਕਰਾਉਂਗਾ, ਤੇਰੇ ਸਾਰੇ ਗਾਣੇ ਵੀ ਡਿਲੀਟ ਕਰਾਉਂਗਾ। ਭਾਨੇ ਸਿੱਧੂ ਖਿਲਾਫ ਮੈਨੂੰ ਬਹੁਤ ਗੁੱਸਾ ਸੀ, ਪਰ ਉਹ ਬੰਦੇ ਨੇ ਵੀ ਮੇਰੇ ਨਾਲ 6-7 ਮਿੰਟ ਗੱਲ ਕੀਤੀ।
ਉਹਨੇ ਗੱਲ
ਉਹਨੇ ਮੈਨੂੰ ਕਿਹਾ, ਪ੍ਰਿੰਕਲ, ਮੈਂ ਟਾਈਗਰ ਨੂੰ ਵੀਡੀਓ ਤੋਂ ਪਹਿਲਾਂ ਜਾਣਦਾ ਵੀ ਨਹੀਂ ਸੀ।
ਭਾਨੇ, ਗੱਲ ਸੁਣ, ਅਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਆ, ਤੂੰ ਵੀ ਚਲਾਉਨਾ, ਤੂੰ ਵਧੀਆ ਕੰਮ ਕਰਦਾ, ਤੇਰੇ ਮੂਹਰੇ ਅਸੀਂ ਚਾਹੇ 0% ਹੋਈਏ, ਪਰ ਆਪਣੇ ਭਰਾ ਖਿਲਾਫ ਅਸੀਂ ਇਹ ਗੱਲਾਂ ਨੇ, ਤੈਨੂੰ ਕੀ ਪਤਾ।
ਇੱਕ ਸਿੱਧੂ ਨਹੀਂ, ਸਾਰਾ ਪੰਜਾਬ ਤੁਹਾਡੇ ਲਈ ਸਿੱਧੂ ਹੈ।
ਬਿਲਕੁਲ।
ਤੁਹਾਡੇ ਬੱਚੇ ਆ।
ਸਾਡੀਆਂ ਗੱਡੀਆਂ
ਜਿੱਥੇ ਤੁਸੀਂ ਹੁਕਮ ਲਾਓਗੇ, ਤੁਹਾਡੇ ਲਈ ਪੂਰਾ ਲੁਧਿਆਣਾ ਲੈ ਕੇ ਖੜਾਂਗੇ ਬਾਪੂ ਜੀ। ਆਹ ਗੱਲ ਕੀਤੀ।
ਇਹ ਬੰਦਾ ਉਹ ਹੈ ਜਿਹਨੇ 2020 ਦੇ ਵਿੱਚ ਮੂਸੇ ਵਾਲੇ ਦਾ ਸ਼ੋਅ ਲੁਧਿਆਣੇ ਕਰਾਇਆ ਸੀਗਾ।
ਤੇ ਠੋਕ ਕੇ, ਜੇ ਉਦੋਂ ਇੱਕ ਬੰਦਾ ਕਹਿੰਦਾ ਸੀ ਵੀ ਮੈਂ ਸ਼ੋਅ ਨਹੀਂ ਹੋਣ ਦੇਣਾ, ਤੇ ਮੈਂ ਇੰਟਰਵਿਊ ਕਰਕੇ ਵੀਡੀਓ ਜਾਰੀ ਕਰਕੇ ਕਿਹਾ ਸੀ, ਜੇ ਤੂੰ ਆਪਦੇ ਪਿਓ ਦਾ ਸ਼ੋਅ ਰੋਕ ਕੇ ਦਿਖਾ ਦੇ।
ਹਾਂ, ਬਿਲਕੁਲ। ਉਸ ਟਾਈਮ ਸਿੱਧੂ ਦਾ ਬਹੁਤ ਜ਼ਿਆਦਾ ਵਿਰੋਧ ਹੁੰਦਾ ਸੀ, ਬੜੇ ਤਗੜੇ ਲੈਵਲ ਤੇ।
ਜਦੋਂ ਇਹ ਲੋਕ ਸਿੱਧੂ ਮੂਸੇਵਾਲਾ ਦੇ ਖਿਲਾਫ ਬੋਲਦੇ ਸੀ ਨਾ, ਸ਼ੋਅ ਨਹੀਂ ਹੋਣ ਦੇਣਾ, ਉਸ ਟਾਈਮ 'ਚ ਤੁਹਾਡੇ ਭਰਾ ਨੇ ਸ਼ੋਅ ਕਰਾਇਆ ਸੀ। ਤੈਨੂੰ 500 ਬੰਦੇ ਖਿਲਾਰ ਕੇ 500 ਬੰਦੇ ਦੇ ਵਿੱਚ ਕਹੂੰਗਾ ਵੀ ਤੈਨੂੰ ਮਾਫ ਨਹੀਂ ਕਰਾਂਗਾ। ਦੇਖੋ, ਸਵੇਰੇ ਉੱਠ ਕੇ ਪਹਿਲੇ ਬਾਪੂ ਬਲਕੌਰ ਸਿੰਘ ਜੀ ਨਾਲ ਗੱਲ ਹੋਈ, ਜਿਹੜੇ ਕਿ ਸਵਰਗਵਾਸੀ ਸਿੱਧੂ ਮੂਸੇਵਾਲਾ ਸਾਹਿਬ ਦੇ ਫਾਦਰ ਨੇ। ਉਹਨਾਂ ਨੂੰ ਇਹੀ ਕਿਹਾ ਗਿਆ ਕਿ ਤੁਹਾਡੇ ਬੱਚੇ ਆ, ਇੱਕ ਸਿੱਧੂ ਨਹੀਂ, ਸਾਰਾ ਪੰਜਾਬ ਤੁਹਾਡੇ ਲਈ ਸਿੱਧੂ ਹੈ।
ਬਿਲਕੁਲ।
ਤੁਹਾਡੇ ਬੱਚੇ ਆ।
ਸਾਡੀਆਂ ਗੱਡੀਆਂ
ਜਿੱਥੇ ਤੁਸੀਂ ਹੁਕਮ ਲਾਓਗੇ, ਤੁਹਾਡੇ ਲਈ ਪੂਰਾ ਲੁਧਿਆਣਾ ਲੈ ਕੇ ਖੜਾਂਗੇ ਬਾਪੂ ਜੀ, ਆਹ ਗੱਲ ਕੀਤੀ।
ਇਹ ਬੰਦਾ ਉਹ ਹੈ ਜਿਹਨੇ 2020 ਦੇ ਵਿੱਚ ਮੂਸੇ ਵਾਲੇ ਦਾ ਸ਼ੋਅ ਲੁਧਿਆਣੇ ਕਰਾਇਆ ਸੀਗਾ। ਤੇ
ਤੇ ਠੋਕ ਕੇ ਜੇ ਉਦੋਂ ਇੱਕ ਬੰਦਾ ਕਹਿੰਦਾ ਸੀ ਵੀ ਮੈਂ ਸ਼ੋਅ ਨਹੀਂ ਹੋਣ ਦੇਣਾ, ਤੇ ਮੈਂ ਇੰਟਰਵਿਊ ਕਰਕੇ ਵੀਡੀਓ ਜਾਰੀ ਕਰਕੇ ਕਿਹਾ ਸੀ ਜੇ ਤੂੰ ਆਪਦੇ ਪਿਓ ਦਾ ਸ਼ੋਅ ਰੋਕ ਕੇ ਦਿਖਾ ਦੇ।
ਹਾਂ ਬਿਲਕੁਲ, ਹਾਂ
ਇਸ ਗੱਲ ਤੇ ਸਿੱਧੂ ਮੂਸੇਵਾਲਾ ਨੇ ਮੈਨੂੰ ਲੁਧਿਆਣੇ ਦੇ ਇੱਕ ਹੋਟਲ ਦੇ ਵਿੱਚ ਐਪਰੀਸ਼ੀਏਟ ਕੀਤਾ ਸੀ। ਨਾਲ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਸੀ, ਨਾਲ ਇੱਕ ਮੌਜੂਦਾ AIG। ਅੱਜ ਵੀ ਉਹ ਗਵਾਹ ਨੇ ਕਿ ਉਹਨੇ ਮੈਨੂੰ ਬੈਠ ਕੇ ਕਿਹਾ ਸੀ ਵੀ ਪ੍ਰਿੰਕਲ ਭਰਾ, ਮੈਂ ਕਹਿੰਦਾ ਐਂਡ ਕਰਾਤੀ, ਕਹਿੰਦਾ ਇਹ ਸਿੱਧੂ ਮੂਸੇਵਾਲਾ ਦੇ ਲਫ਼ਜ਼ ਨੇ।
ਉਸ ਟਾਈਮ ਸਿੱਧੂ ਦਾ ਬਹੁਤ ਜ਼ਿਆਦਾ ਵਿਰੋਧ ਹੁੰਦਾ ਸੀ ਬੜੇ ਤਗੜੇ ਲੈਵਲ ਤੇ ਆ ਗਾਣੇ ਦੇ ਪਿੱਛੇ।
ਹਾਂ, ਜਦੋਂ ਇਹ ਲੋਕ ਸਿੱਧੂ ਮੂਸੇਵਾਲਾ ਦੇ ਖਿਲਾਫ ਬੋਲਦੇ ਸੀ ਨਾ, ਸ਼ੋਅ ਨਹੀਂ ਆਉਣ ਦੇਣਾ, ਉਸ ਟਾਈਮ 'ਚ ਤੁਹਾਡੇ ਭਰਾ ਨੇ ਸ਼ੋਅ ਕਰਾਇਆ ਸੀ।
ਹਾਂ ਹਾਂ
YouTube ਦੇ ਉੱਤੇ ਤੁਸੀਂ ਅੱਜ ਵੀ ਪਾ ਕੇ ਦੇਖ ਸਕਦੇ ਹੋ ਸਿੱਧੂ ਮੂਸੇਵਾਲਾ ਇਨ ਲੁਧਿਆਣਾ ਸ਼ੋਅ, ਤੁਹਾਨੂੰ ਪਤਾ ਲੱਗ ਜਾਏਗਾ ਕਿ ਅਸੀਂ ਕਿਹੜੇ ਬੰਦੇ ਆ। ਸੋ ਜਿਹੜਾ ਹਾਂਜੀ
ਗੱਲ ਪਤਾ ਕੀ ਹੁੰਦੀ ਹੈ, ਕੀ ਦੁੱਖ ਹੁੰਦਾ, ਜਿਵੇਂ ਆਪਾਂ ਮਾਣਕ ਦੀ ਸਟੋਰੀ ਸੁਣਦੇ ਆਂ ਵੀ ਉਹਨਾਂ ਨਾਲ ਕੰਟਰੈਕਟਰ ਧੱਕਾ ਕਰਦੇ ਨੇ ਕਿਸੇ ਬੰਦੇ ਨੂੰ।
ਜੀ
ਤੁਸੀਂ ਨਾ ਜਦੋਂ ਉਹਨੂੰ ਕੋਈ ਨਹੀਂ ਜਾਣਦਾ ਹੁੰਦਾ, ਮੰਨ ਲਓ ਵੀ ਮੈਨੂੰ ਕੋਈ ਨਹੀਂ ਜਾਣਦਾ ਤਾਂ ਤੁਸੀਂ ਪਿਆਰ ਦਿੱਤਾ, ਮੈਂ ਇੱਥੇ ਤੱਕ ਪਹੁੰਚਿਆ, ਤੁਹਾਡੇ ਭਰਾਵਾਂ ਨਾਲ ਜੁੜਿਆ, ਤੇ ਕੱਲ ਨੂੰ ਮੈਂ ਤੁਹਾਨੂੰ ਅੱਖਾਂ ਕੱਢਣ ਲੱਗ ਜਾਵਾਂ, ਤੁਹਾਡੇ ਫੋਨ ਨਾ ਚੱਕਾਂ, ਤੁਹਾਨੂੰ ਮੈਂ ਰੱਬ ਨੂੰ ਟੱਬ ਦੱਸਣ ਲੱਗ ਜਾਵਾਂ, ਤਾਂ ਫਿਰ ਖਿੱਚ ਚੜ੍ਹਦੀ ਹੈ।
ਹਾਂ ਸਹੀ ਹੈ।
ਟਾਈਗਰ ਹਲਵਾਰਾ ਉਹ ਬੰਦਾ ਹੈ ਜਾਣੀ ਕਿ ਜਿਹਦਾ ਨਾਂ ਵੀ ਟਾਈਗਰ ਇਹਨੇ ਰੱਖਿਆ, ਉਹਦਾ ਅਸਲੀ ਨਾਂ ਕੀ ਆ?
ਉਹਦਾ ਨਾਂ, ਹਾਂ ਬਿਲਕੁਲ, ਉਹਦਾ ਅਸਲੀ ਨਾਂ ਹੈ ਸੰਦੀਪ ਸਿੰਘ।
ਸੰਦੀਪ ਸਿੰਘ ਨਾਮ ਆ ਉਹਦਾ, ਉਹ ਇਹਨੇ ਕੰਟਰੈਕਟ 'ਚ ਵੀ ਪਾਇਆ। ਮੈਂ ਉਹੀ ਦੇਖਿਆ ਵੀ ਟਾਈਗਰ ਨਾਂ ਵੀ ਇਹਨੇ ਰੱਖਿਆ ਸੀ, ਬੈਠੇ ਗੱਲਾਂ ਮਾਰਦੇ ਪਏ ਸੀਗੇ ਤੇ 6 ਤੋਂ ਵੱਧ ਮਹੀਨੇ ਉਹ ਇਹਦੇ ਘਰੇ ਰਿਹਾ, ਇਹਦੀ ਕੋਠੀ 'ਚ ਰਿਹਾ, ਹਨਾ।
ਤੇ ਕਾਫੀ ਇਹਨੂੰ ਪੈਸੇ ਦਿੱਤੇ। ਮੈਂ ਤੁਹਾਨੂੰ ਹੁਣ ਐਗਰੀਮੈਂਟ ਦਿਖਾਉਣ ਲੱਗਾ। ਸੋ ਮੈਂ ਬੇਨਤੀ ਕਰਦਾ
ਤੂੰ ਸਾਡੀ ਵੀਡੀਓ ਦੇਖ ਤਾਂ ਲੈਣੀ ਹੋਈ ਆ, ਸੁਣ ਲੈ ਗੱਲ।
ਟਾਈਗਰ, ਅੱਜ ਮੈਂ ਤੈਨੂੰ ਇਹ ਵੀ ਗੱਲ ਕਹਿਣਾ ਚਾਹੁੰਦਾ ਟਾਈਗਰ, ਅੱਜ ਮੈਂ ਤੈਨੂੰ ਫੋਨ ਕੀਤੇ। ਦੇਖੋ ਮੈਂ ਪਹਿਲੇ ਇਹ ਵੀ ਕਹਿਣਾ, ਮੈਨੂੰ ਭਾਨੇ ਬਾਈ ਦਾ ਫੋਨ ਆਇਆ ਸਵੇਰੇ, ਮੈਨੂੰ ਬਹੁਤ ਗੁੱਸਾ ਸੀ, ਪਰ ਉਹਨੇ ਮੇਰੇ ਨਾਲ ਭਰਾ ਬਣ ਕੇ ਗੱਲ ਕੀਤੀ।
ਹਾਂ ਹੁਣ ਚਲੋ ਨਾ ਤਾਂ ਸਾਡੀ ਮੂਸੇ ਵਾਲੇ ਦੇ ਡੈਡੀ ਨਾਲ ਕੋਈ ਹੈਗੀ, ਉਹ ਸਾਡੇ ਲਈ ਰਿਸਪੈਕਟਡ ਆ, ਉਹ ਸਾਨੂੰ ਅੱਜ ਬੁਲਾ ਲੈਣ, ਅਸੀਂ 100 ਗੱਡੀਆਂ ਲੈ ਕੇ ਜਾਵਾਂਗੇ।
ਭਾਨਾ ਉਹ ਤਾਂ ਸਾਡੇ ਉਹ ਜਿੱਦਾਂ ਹਨੀ ਨਹੀਂ ਹਨੀ, ਜਿੱਦਾਂ ਮੇਰੇ ਫਾਦਰ ਸਰਦਾਰ ਸਤਨਾਮ ਸਿੰਘ ਨੇ, ਉਦਾਂ ਹੀ ਸਿੱਧੂ ਮੂਸੇਵਾਲਾ ਦੇ ਡੈਡੀ ਸਰਦਾਰ ਬਲਕੌਰ ਸਿੰਘ ਜੀ ਨੂੰ ਮੈਂ ਆਪਦੇ ਫਾਦਰ ਵਾਂਗੂ ਸਮਝਦਾ।
ਹਾਂ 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 ਗੱਲਬਾਤ ਉਹਨਾਂ ਨੇ ਬੜੀ ਤੇਰੇ ਨਾਲ ਪਿਆਰ ਨਾਲ ਕੀਤੀ, ਤਾਂ ਹੀ ਦੇਖੋ ਪਰਸਨਲ ਨੰਬਰ ਆ ਉਹਨਾਂ ਦਾ।
ਬਹੁਤ ਵਧੀਆ ਕੀਤੀ। ਤੇ ਭਾਨੇ ਸਿੱਧੂ ਖਿਲਾਫ ਮੈਨੂੰ ਬਹੁਤ ਗੁੱਸਾ ਸੀ, ਪਰ ਉਹ ਬੰਦੇ ਨੇ ਵੀ ਮੇਰੇ ਨਾਲ 6-7 ਮਿੰਟ ਗੱਲ ਕੀਤੀ।
ਹਾਂ ਉਹਨੇ ਗੱਲਬਾਤ ਵਧੀਆ ਕੀਤੀ ਸੀ। ਹਾਂ
ਉਹਨੇ ਮੈਨੂੰ ਕਿਹਾ ਪ੍ਰਿੰਕਲ, ਮੈਂ ਟਾਈਗਰ ਨੂੰ ਵੀਡੀਓ ਤੋਂ ਪਹਿਲਾਂ ਜਾਣਦਾ ਵੀ ਨਹੀਂ ਸੀ।
ਇਹ ਉਹਨਾਂ ਦੀ ਗਲਤੀ ਹੈ, ਪਰ ਮੈਂ ਇੱਕ ਗੱਲ ਕਹੂੰਗਾ, ਭਾਨਾ ਸਾਡਾ ਭਰਾ ਵਧੀਆ ਗੱਲ ਕਰਦਾ।
ਹਾਂਜੀ
ਜਿਵੇਂ ਸਾਡਾ ਭਾਨਾ ਸੋਸ਼ਲ ਮੀਡੀਆ ਤੇ ਭਰਾ, ਇਹ ਸਾਡਾ ਅਸਲੀ ਚ ਭਰਾ ਵਾ। ਇੱਕ ਮਿੰਟ ਮੈਂ ਦੱਸਦਾ, ਇਹ ਸਾਡਾ ਅਸਲੀ ਚ ਭਰਾ ਵਾ। ਭਾਨੇ ਨੇ ਇਹਨੂੰ ਇੱਕ ਗੱਲ ਕਹੀ ਆ ਜਿਹੜੀ ਮੈਨੂੰ ਗਲਤ ਲੱਗੀ ਆ, ਮੈਂ ਸੁਣੀ ਆ ਸਾਰੀ ਰਿਕਾਰਡਿੰਗ, ਵੀ ਕਿਸੇ ਨੂੰ ਰੋਟੀ ਪੈਣ ਦੇਣ ਤੇ ਪਾ ਲੈਣ ਦੇ, ਮੈਂ ਦਿੰਨਾ ਜਵਾਬ ਉਹਦਾ ਹਨਾ, ਵੀ ਰੋਟੀ ਪੈਣ ਦੇ ਪਾ ਲੈਣ ਦੇ।
ਹੂੰ ਜੀ ਠੀਕ ਹੈ।
ਭਾਨੇ ਗੱਲ ਸੁਣ, ਅਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਆ, ਤੂੰ ਵੀ ਚਲਾਉਂਦਾ, ਤੂੰ ਵਧੀਆ ਕੰਮ ਕਰਦਾ, ਤੇਰੇ ਮੂਹਰੇ ਅਸੀਂ ਚਾਹੇ 0% ਹੋਈਏ, ਪਰ ਆਪਣੇ ਭਰਾ ਖਿਲਾਫ ਅਸੀਂ ਇਹ ਗੱਲਾਂ ਨੇ। ਤੈਨੂੰ ਕੀ ਪਤਾ ਕਿੰਨਿਆਂ ਨੂੰ ਰੋਟੀ ਪਾ ਕੇ ਸੌਂਦਾ ਹੋਵੇ ਇਹ। ਜਦੋਂ ਟਾਈਗਰ ਦਾ ਟੀਵੀ ਨਹੀਂ ਨਾ ਕੋਈ ਜਾਣਦਾ ਸੀ, ਉਦੋਂ ਇਹਨੇ ਉੱਤੇ ਪੈਸੇ ਲਾਏ ਸੀ 5 ਲੱਖ ਰੁਪਈਆ ਤੇ ਉਹਨੂੰ ਗੱਡੀਆਂ 'ਚ ਲੈ ਕੇ ਘੁਮਾਇਆ ਸੀਗਾ, ਆਪਣੀਆਂ ਗੱਡੀਆਂ ਦੇ ਦੇ, ਸਿਕਿਉਰਿਟੀ ਦੇ ਦੇ ਕੇ ਉਹਨੂੰ ਫਿਰਾਇਆ।
ਟਾਈਗਰ। ਹਾਂ, ਅੱਜ ਸਹੀ ਹੈ।
ਅੱਜ ਉਹ ਸਾਲਾ ਅੱਖਾਂ ਕੱਢਦਾ, ਅੱਜ ਉਹ ਸਾਡੇ ਫੋਨ ਨਹੀਂ ਚੁੱਕਦਾ, ਹਨਾ।
ਜਦੋਂ ਟਾਈਗਰ ਕੋਲ ਰੋਟੀ ਖਾਣ ਨੂੰ ਨਹੀਂ ਸੀ ਨਾ, ਉਦੋਂ ਇਹ ਅੰਡੈਵਰ ਉਹਨਾਂ ਦਿਨਾਂ 'ਚ ਮੈਂ ਨਵੀਂ ਕਢਾਈ ਸੀ, ਇਸ ਗੱਡੀ 'ਚ ਘੁੰਮਦਾ ਸੀ।
ਹਾਂ ਹਾਂ, ਅਸੀਂ ਇਹ ਗੱਲ ਕਰਨਾ ਚਾਹੁੰਦੇ ਆ ਸਿੱਧੀ ਟਾਈਗਰ ਦੇ ਨਾਲ, ਨਾ ਤਾਂ ਸਾਡੀ ਭਾਨੇ ਨਾਲ ਆ, ਨਾ ਬਾਪੂ ਨਾਲ ਆ।
ਪ੍ਰਿੰਕਲ ਨੇ ਹਾਂ ਭਾਨੇ ਨੂੰ ਇਹ ਬੇਨਤੀ ਕਰਦੇ ਆ ਵੀਰੇ, ਅੱਗੋਂ ਤੋਂ ਤੁਸੀਂ ਅਵੇਅਰ ਰਹਿਣਾ, ਸਾਡਾ ਤੂੰ ਭਰਾ ਏ, ਤੂੰ ਬਹੁਤ ਵਧੀਆ ਗੱਲ ਕੀਤੀ।
ਅਵੇਅਰ ਰਹਿਣਾ। ਜੇ ਕੋਈ ਤੁਹਾਨੂੰ ਫੀਚਰਿੰਗ ਕਰਨਾ ਚਾਹੁੰਦਾ ਤਾਂ ਉਹਦਾ ਪੁੱਛੋ ਵੀ ਭਾਈ ਤੇਰੇ ਤੇ ਪੈਸੇ ਤਾਂ ਨਹੀਂ ਲੱਗੇ ਹੋਏ ਕਿਸੇ ਦੇ, ਵੀ ਤੂੰ ਕਿਤੋਂ ਭਗੌੜਾ ਤਾਂ ਨਹੀਂ ਹੋਇਆ। ਇਹਨੂੰ ਕੀ ਭਗੌੜਾ ਹੀ ਕਹਿ ਸਕਦੇ ਆ ਆਪਾਂ?
ਦੋ ਇਹਨੂੰ ਭਗੌੜੇ ਹੀ ਕਹਿ ਸਕਦੇ ਆ।
ਹਾਂ,
25 ਦਸੰਬਰ 2025 ਤੱਕ ਮੇਰੇ ਨਾਲ ਇਹ ਬੌਂਡ ਹੈ।
ਆ ਪਿਆ ਸਾਈਨ।
ਆ ਪਿਆ ਸਾਈਨ ਟਾਈਗਰ ਦਾ। ਤੇ ਮੈਂ ਟਾਈਗਰ ਨੂੰ ਕਹਿਣਾ ਚਾਹੁੰਦਾ, ਪੁੱਤ ਭੱਜ ਲੈ ਕਿੱਥੇ ਭੱਜਣਾ, ਮੇਰੀ ਗੱਲ ਹੋ ਗਈ ਘੁੰਮਣ ਬਾਈ ਯਾਰਾਂ ਨਾਲ, ਤੇਰੇ ਤੇ ਪਰਚਾ ਵੀ ਕਰਾਉਂਗਾ, ਤੇਰੇ ਸਾਰੇ ਗਾਣੇ ਵੀ ਡਿਲੀਟ ਕਰਾਉਂਗਾ।
ਫਿਰ ਬਾਅਦ ਚ ਤੂੰ ਪਛਤਾ ਨਾ।
ਤੇ ਤੂੰ ਅੱਜ ਪ੍ਰਿੰਕਲ ਦਾ ਫੋਨ ਨਹੀਂ ਨਾ ਚੱਕਦਾ, ਨਾ ਸਨੈਪਚੈਟ ਤੇ ਨਾ ਡਾਇਰੈਕਟ ਤੇ ਸਟੋਰੀਆਂ ਪਾਉਣਾ, ਤੈਨੂੰ 500 ਬੰਦੇ ਖਿਲਾਰ ਕੇ 500 ਬੰਦੇ ਦੇ ਵਿੱਚ ਕਹੂੰਗਾ ਵੀ ਤੈਨੂੰ ਮਾਫ ਨਹੀਂ ਕਰਾਂਗਾ।
ਇਹ ਫਿਰ ਹਾਂ ਗੱਲ ਸੁਣ, ਤੈਨੂੰ ਕੋਲ ਫੇਰ ਵੀ
ਜੇ ਭਾਨੇ ਵੀਰ ਹੋਣੀ ਫੋਨ ਕਰ ਸਕਦੇ ਆ, ਭਾਨਾ ਸਿੱਧੂ ਫੋਨ ਕਰ ਸਕਦਾ ਭਰਾ ਮੇਰਾ, ਮੈਂ ਉਹਦੀ ਇੱਜ਼ਤ ਕਰਦਾ, ਮੇਰਾ ਗੁੱਸਾ ਸ਼ਾਂਤ ਕਰਤਾ। ਜੇ ਤੂੰ ਮੈਨੂੰ ਫੋਨ ਕਰ ਲੈਂਦਾ ਨਾ, ਪਰ ਹੁਣ ਨਾ ਕਰੀਂ, ਹੁਣ ਮੈਂ ਫੋਨ ਕਰੇ ਦਾ ਵੀ ਪੁੱਠਾ ਹਿਸਾਬ ਲਾ ਦੇਣਾ।
ਹਾਂ ਨਹੀਂ, ਫੇਰ ਵੀ 2 ਘੰਟੇ ਲਾ ਲਾ ਐਤਕੀ, ਹੁਣ ਕੀ ਕਰਨਾ ਉਹਨੂੰ। ਆ ਪਿਆ ਐਗਰੀਮੈਂਟ ਇਹਦਾ।
ਆ ਚੈੱਕ ਕਰ, ਤੇਰੀ ਸੈਨ ਹੈ ਨਾ ਟਾਈਗਰ।
ਯਾਰ ਜੇ ਕੋਈ ਗੱਡੀ ਦੇ ਉੱਤੇ ਮੰਨ ਲਓ ਕੋਈ ਚੀਜ਼ ਤੇ ਪੈਸੇ ਇਨਵੈਸਟ ਕਰਦਾ, ਉਹਨੂੰ ਕੋਈ ਉਹਦਾ ਸਕੋਪ ਦਿਖਦਾ ਹੁੰਦਾ।
ਮੈਂ ਕਹਿੰਦਾ ਯਾਰ ਬੇਅੰਤ ਪੈਸੇ ਸਭ।
ਕੱਪੜੇ ਕੀ ਕੁਛ, ਹੁਣ ਕੀ ਗਿਣਾਈਏ ਫਿਰ ਤੇ ਗੱਲਾਂ।
ਇਸ ਬੰਦੇ ਨੂੰ ਮੈਂ ਕਦੀ ਹੋਟਲ ਤੇ ਰੋਟੀ ਖਾਣ ਨਹੀਂ ਦਿੱਤੀ। ਮੈਂ ਕਿਹਾ ਮੰਮੀ ਜਿਹੜੀ ਰੋਟੀ ਅਸੀਂ ਖਾਵਾਂਗੇ ਉਹੀ ਇਹ ਖਾਏਗਾ। ਮੇਰੇ ਨਾਲ ਪਿਛਲੇ 4 ਸਾਲਾਂ ਤੋਂ ਜਿੰਨੇ ਗਨਮੈਨ ਲੱਗੇ ਆ, ਅੱਜ ਤੱਕ ਕਹਿ ਦੇਣ ਆ ਮੇਰੇ ਨਾਲ ਮਨਪ੍ਰੀਤ ਬੈਠਾ, ਮਨਪ੍ਰੀਤ ਮਾਰੀ ਕੈਮਰਾ।
ਵੀਰ ਬਾਈ ਬਾਪੂ
ਮਨਪ੍ਰੀਤ ਤੂੰ ਦੱਸ ਰਾਜੇ, ਅੱਜ ਤੱਕ ਤੁਸੀਂ ਰੋਟੀ ਹੋਟਲ ਤੇ ਖਾਧੀ ਹੈ?
ਨਹੀਂ ਨਹੀਂ, ਘਰੋਂ ਖਾਂਦੇ ਆ ਬਾਈ ਦੇ
ਇਹ ਸਾਡੇ ਭਰਾਵਾਂ
ਇਹ
ਨਾਲ
ਵਰਗੇ ਹੈ।
ਜੇ ਸਿਕਿਉਰ ਜਿੰਨੇ ਵੀ ਮੇਰੇ ਨਾਲ ਮੁੰਡੇ ਹੈਗੇ ਨੇ, ਜਿੰਨੀ ਵੀ ਮੇਰੇ ਨਾਲ ਇੱਧਰ ਨੂੰ ਕਰੀ, ਜਿੰਨੀ ਵੀ ਮੇਰੇ ਨਾਲ ਸਿਕਿਉਰਿਟੀ ਲੱਗੀ ਹੈ ਜਾਂ ਜਿਹੜੇ ਮੇਰੇ ਨਾਲ ਪਹਿਲੇ ਵੀ ਗਨਮੈਨ ਅੱਜ ਤੋਂ ਲੱਗੇ ਸੀ, ਜਿੰਨੇ ਚੇਂਜ ਹੋਏ ਆ, ਜਿੱਥੇ ਮੈਂ ਰੋਟੀ ਖਾਂਦਾ ਉੱਥੇ ਹੀ ਖਾਂਦੇ ਨੇ।
ਖਾਂਦੇ ਆ, ਭਰਾਵਾਂ ਵਾਲਾ ਪਿਆਰ ਆ ਜੀ।
ਗੁਰੂ ਮਹਾਰਾਜ ਦੀ ਇੰਨੀ ਕਿਰਪਾ, ਅਸੀਂ ਜਿਹਨੂੰ ਵੀ ਨਾਲ ਰੱਖਦੇ ਆ ਭਰਾ ਬਣਾ ਕੇ ਰੱਖਦੇ ਆ।
ਕੋਈ ਇੰਸਟਾਗ੍ਰਾਮ।
ਟਾਈਗਰ ਹਲਵਾਰਾ ਜਿਨੇ ਕੀ ਬਹੁਤ ਘਟੀਆ ਹਰਕਤ ਕੀਤੀ ਹੈ। ਮੈਂ ਬਾਪੂ ਬਲਕੌਰ ਸਿੰਘ ਜੀ ਨੂੰ ਵੀ ਬੇਨਤੀ ਕਰਦਾ, ਸਿੱਧੂ ਸਾਹਿਬ ਦੇ ਪਿਤਾ ਜੀ ਨੂੰ, ਮੈਂ ਦੱਸਿਆ ਵੀ ਇਹ, ਮੈਂ ਚੈਨਲ ਤੇ ਇੰਟਰਵਿਊ ਵੀ ਕੀਤੀ ਹੈ। ਉਹ ਯਾਰ ਇਹ ਚੈਨੀਆਂ ਖੈਨੀਆਂ ਲਾਉਣ ਵਾਲਾ ਗੰਦਾ ਬੰਦਾ, ਇਹਨੂੰ ਤੁਸੀਂ ਸਿੱਧੂ ਵਾਂਗੂ ਪੱਗ ਬਣਾ ਕੇ ਨਾ ਕਰੋ। ਉਹ ਬੜੀ ਵੱਡੀ ਸ਼ਖਸੀਅਤ ਸੀ ਸਿੱਧੂ ਮੂਸੇਵਾਲਾ, ਉਹਦਾ ਮੁਕਾਬਲਾ ਕੌਣ ਕਰ ਲੂਗਾ? ਟਾਈਗਰ ਉਹਦੇ ਪੈਰ ਦੀ ਜੁੱਤੀ ਵਰਗਾ ਨਹੀਂ। ਲੋਕ ਅੱਜ ਵੀ ਪੂਜਦੇ ਨੇ, ਪੂਜਦੇ ਆ ਉਹਨੂੰ। ਸਾਡੀਆਂ ਮਾਵਾਂ ਘਰਾਂ 'ਚ ਬੈਠੀਆਂ, ਜਦੋਂ ਸਿੱਧੂ ਦਾ ਕੋਈ ਜਾਂ ਸਿੱਧੂ ਦੇ ਮਦਰ ਫਾਦਰ ਦੀ ਕੋਈ ਪੋਸਟ ਜਾਂ ਕੁਛ ਹਾਜ਼ਰ ਹੋਣ ਲੱਗ ਜਾਂਦੀਆਂ।
ਬਿਲਕੁਲ।
ਇਹ ਪੰਜਾਬ ਨਹੀਂ, ਅੱਜ ਬੰਬੇ ਤੱਕ ਸਿੱਧੂ ਦੇ ਗਾਣੇ ਵੱਜਦੇ ਆ। ਸੋ ਇਹੋ ਜਿਹੇ ਦੋ ਕੌੜੀ ਦੇ ਬੰਦੇ ਟਾਈਗਰ ਵਰਗਿਆਂ ਤੋਂ ਤੁਸੀਂ ਉਹਦੇ ਵਾਂਗੂ, ਸਿੱਧੂ ਮੂਸੇ ਵਾਲੇ ਵਾਂਗੂ ਪੱਗ ਵੀ ਬਣਾਤੀ, ਉਦਾਂ ਹੀ ਮੁੱਛਾਂ ਖੜੀਆਂ ਕਰਾ ਕੇ, ਉਦਾਂ ਹੀ ਕੁੜਤੇ ਪਜਾਮੇ ਪਵਾ ਕੇ। ਮੇਰਾ ਬਹੁਤ ਹਰਟ ਹੋਇਆ ਸਵੇਰੇ। ਮੈਂ ਇਹਦੀ ਜੇਬ ਚੋਂ ਕਈ ਵਾਰੀ ਚੈਨੀਆਂ ਖੈਨੀਆਂ ਕੱਢੀਆਂ ਤੇ ਜੁੱਤੀਆਂ ਮਾਰੀਆਂ ਇਹਨੂੰ। ਮੈਂ ਕਈ ਵਾਰੀ ਬੰਦੇ ਦਾ ਪੁੱਤ ਬਣਾਇਆ, ਐਡਾ ਗੰਦਾ ਬੰਦਾ।
ਮੈਂ ਤੈਨੂੰ ਇੱਕ ਗੱਲ ਕਹਿਣ, ਮਤਲਬ ਕਹਿਣ ਦਾ ਵੀ ਇਹਨੂੰ ਕਹਿ ਦਿੰਦਾ ਮੈਂ ਗਾਣਾ ਕਰਨ ਚੱਲਿਆ, ਸ਼ਾਇਦ ਇਹ ਤੈਨੂੰ ਹੋਰ ਵੱਡੇ ਲੈਵਲ ਤੇ ਕਰਾਂਦਾ।
ਨਹੀਂ, ਮੈਂ ਕਹਿਣਾ ਹੀ ਕਰ ਲੈ ਯਾਰ।
ਹਾਂ, ਕਰ ਲੈ।
ਬਾਪੂ ਹਾਨੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ, ਮੈਂ ਝੂਠ ਨਹੀਂ ਬੋਲਦਾ।
ਹਾਂ।
ਜਿੱਦਾਂ ਮੇਰੇ ਫਾਦਰ ਸਤਨਾਮ ਸਿੰਘ ਸ਼ੰਟੀ, ਉਦਾਂ ਹੀ ਮੇਰੇ ਲਈ ਬਾਪੂ ਬਲਕੌਰ ਸਿੰਘ। ਜੇ ਉਹਨਾਂ ਦਾ ਇੱਕ ਪੁੱਤ ਸ਼ਹੀਦ ਹੋਇਆ ਨਾ, ਡੈਥ ਹੋਈ ਹੈ, ਸਾਰਾ ਪੰਜਾਬ ਉਹਨਾਂ ਦਾ ਬੱਚਾ ਯਾਰ।
ਹਾਂ, ਬਿਲਕੁਲ ਬਿਲਕੁਲ।
ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਉਹਨਾਂ ਦੇ।
ਉਹ ਸਾਡੇ ਬੱਚੇ ਉਹਨਾਂ ਦੀ ਟੀ-ਸ਼ਰਟਾਂ ਪਾ ਕੇ ਫਿਰਦੇ ਨੇ, ਸਾਡੀ ਗੱਡੀਆਂ ਤੇ ਫੋਟੋਆਂ ਲੱਗੀਆਂ ਹੋਈਆਂ ਉਹਨਾਂ ਦੀਆਂ।
ਫਿਰ ਮੈਂ ਕਹਿੰਦਾ ਬਾਪੂ ਬਲਕੌਰ ਸਿੰਘ ਸਿੱਧੂ ਸਾਹਿਬ ਨੂੰ ਵੀ ਇਹਨਾਂ ਨੇ ਗੁੰਮਰਾਹ ਕੀਤਾ, ਇਹਨੇ ਟਾਈਗਰ ਨੇ। ਇਹ ਕਹਿੰਦਾ ਭਰਾ ਵੀ ਹੈਗਾ, ਉਹ ਵੀ ਬੜਾ ਸ਼ੈਤਾਨ ਆ।
ਹਾਂ, ਠੀਕ ਹੈ।
ਇਹ ਦੋ ਭਰਾ ਨੇ, ਇਹ ਬਣੇ ਮੀਸਣੇ ਜੇ ਬਣਦੇ ਆ ਬੜੇ, ਵੀ ਸਾਡੇ ਵਰਗਾ ਤਾਂ ਕੋਈ ਹੈ ਹੀ ਨਹੀਂ।
ਹੂੰ
ਸੋ ਬਾਪੂ ਜੀ ਅਵੇਅਰ ਹੋ ਜਾਓ, ਬਾਪੂ ਬਲਕੌਰ ਸਿੰਘ ਜੀ ਅਵੇਅਰ ਹੋ ਜਾਓ।
ਹੂੰ
ਮੈਂ ਤੁਹਾਨੂੰ ਬੇਨਤੀ ਕਰਦਾ, ਭਾਨੇ ਸਿੱਧੂ ਨੂੰ ਤਾਂ ਸਾਰਾ ਪਤਾ ਲੱਗ ਗਿਆ ਬਈ ਇਹ ਕਿਹੜੀ ਨਸਲ ਦਾ ਬੰਦਾ।
ਉਹ ਸਾਰੀ ਗੱਲਬਾਤ ਹੋਈ ਆ।
ਬਹੁਤ ਵਧੀਆ ਗੱਲ ਕੀਤੀ, ਮੈਨੂੰ ਭਾਨੇ ਸਿੱਧੂ ਨਾਲ ਕੋਈ ਨਾਰਾਜ਼ਗੀ ਨਹੀਂ। ਮੈਂ ਭਾਨੇ ਸਿੱਧੂ ਕੋਲ ਜਾ ਕੇ ਚਾਹ ਵੀ ਪੀ ਕੇ ਆਵਾਂਗਾ, ਉਹਨੇ ਮੈਨੂੰ ਕਿਹਾ ਤੂੰ ਮੇਰੇ ਕੋਲ ਆਣਾ।
ਨਹੀਂ ਨਹੀਂ, ਕੋਈ ਨਹੀਂ, ਐਪਰੀਸ਼ੀਏਟ ਐਪਰੀਸ਼ੀਏਟ ਕਰਦੇ ਆ ਭਾਨੇ ਦੇ ਕੰਮ ਨੂੰ, ਵਧੀਆ ਪੈਸੇ ਦਵਾਉਂਦਾ ਗਰੀਬਾਂ ਦੇ।
ਐਪਰੀਸ਼ੀਏਟ ਕਰਦੇ ਆ। ਜਦੋਂ ਉਧਰ ਗੇੜਾ ਸਾਡਾ ਵੱਜੂਗਾ, ਅਸੀਂ ਭਾਨੇ ਸਿੱਧੂ ਕੋਲ ਚਾਹ ਪੀ ਕੇ ਆਵਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਵਧੀਆ ਕੀਤਾ।
ਨਹੀਂ ਨਹੀਂ, ਕੋਈ ਨਹੀਂ।
ਟਾਈਗਰ ਹਲਵਾਰੇ ਵਰਗੇ ਘਟੀਆ ਬੰਦਿਆਂ ਤੋਂ ਅਵੇਅਰ ਹੋ ਜਾਓ। ਔਰ ਮੈਂ ਹੁਣ ਮੈਂ ਤੇ ਹੰਨੀ ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ ਘੁੰਮਣ ਬ੍ਰਦਰ ਕੋਲ, ਇਹਨੂੰ ਲੀਗਲ ਨੋਟਿਸ ਵੀ ਭੇਜਾਂਗੇ, ਬਕਾਇਦਾ ਹਾਈ ਕੋਰਟ ਦੇ ਵਿੱਚ ਇਹਦੇ ਖਿਲਾਫ ਰਿਟ ਵੀ ਪਾਵਾਂਗੇ।
ਹਾਂ,
ਇਹਨੂੰ ਦੱਸਾਂਗੇ ਵੀ ਕਿਸੇ ਬੰਦੇ ਨੂੰ ਧੋਖਾ ਦੇਣਾ ਕੀ ਹੁੰਦਾ, ਕਿੰਨੇ ਕਿੰਨੇ ਪੈਸੇ ਇਹਨੂੰ ਮੈਂ ਦਿੰਦਾ ਰਿਹਾ, ਇਹ ਸਾਰਿਆਂ ਨੂੰ ਪਤਾ।
ਉਹ ਛੋਟੇ ਛੋਟੇ ਭਾਈ, ਜਿੰਨੇ ਤੋਂ ਕੋਈ ਤੈਨੂੰ ਕੋਈ ਨਹੀਂ ਜਾਣਦਾ ਸੀ ਨਾ, ਉਦੋਂ ਇਹ ਤੇਰਾ ਖਰਚਾ ਚੱਕਦਾ ਸੀ। ਅੱਜ ਤੂੰ ਇਹਦਾ ਫੋਨ ਨਹੀਂ ਚੁੱਕਦਾ। ਫੋਨ ਚੱਕ ਕੇ ਕਹਿ ਦੇ ਬਾਈ ਗਲਤੀ ਹੋ ਗਈ, ਸੌਰੀ ਹੋ ਗਈ, ਉਹਨੇ ਢਲ ਜਾਣਾ, ਮੈਨੂੰ ਪਤਾ ਇਹਦਾ ਗੁੱਸਾ 5 ਮਿੰਟ ਦਾ।
ਨਹੀਂ ਹੁਣ ਨਹੀਂ ਟਾਈ ਆਪਣਾ ਹੰਨੀ, ਹੁਣ ਨਹੀਂ, ਹੁਣ ਇਹਨੂੰ ਬੰਦੇ ਦਾ ਪੁੱਤ ਬਣਾਉਣਾ।
ਪਰ ਤੂੰ ਕਰਦਾ ਹਨਾ, ਉਹ ਤੈਨੂੰ ਪਤਾ ਹੀ ਹੈ ਫਿਰ ਇਹ ਕਿੱਦਾਂ ਦਾ, ਆਪੇ ਦੇਖੀ ਜਾਣਾ।
ਨਾਲੇ ਤੇਰਾ ਕਿਰਦਾਰ ਮੈਂ ਸਾਰਿਆਂ ਨੂੰ ਦੱਸਾਂਗਾ। ਤੂੰ ਸਿੱਧੂ ਮੂਸੇਵਾਲੇ ਦੀ ਜੁੱਤੀ ਵਰਗਾ ਵੀ ਨਹੀਂ ਟਾਈਗਰ, ਤੇਰਾ ਕਿਰਦਾਰ ਮੈਂ ਦੱਸੂੰਗਾ ਸਾਰਿਆਂ ਨੂੰ।
ਹਾਂ,
ਤੈਨੂੰ ਅੰਦਰ ਵੀ ਕਰਾਉਂਗਾ, ਤੇਰੇ ਤੇ ਪਰਚਾ ਵੀ ਦਰਜ ਕਰਵਾਉਂਗਾ, ਤੈਨੂੰ ਮੈਂ ਛੱਡਦਾ ਨਹੀਂ।
ਕਾਨੂੰਨ ਤੋਂ ਉੱਤੇ ਥੋੜੀ ਕੋਈ ਆ।
ਤੂੰ ਅੱਜ ਤੱਕ ਜਿੰਦਾ ਨਮਕ ਖਾਧਾ, ਤੂੰ ਨਮਕ ਹਰਾਮੀ ਕੀਤੀ ਹੈ ਟਾਈਗਰ।
ਹਰਾਮੀ ਕੀਤੀ ਹੈ।
ਤੂੰ ਪਹਿਲੇ ਸਿੰਘੇ ਨਾਲ ਵੀ ਆਹੀ ਕੁਝ ਕਰਕੇ ਆਇਆ, ਠੀਕ ਹੈ ਨਾ? ਮੈਂ ਆਪਣੀ ਗਲਤੀ ਮੰਨਦਾ ਕਿ ਮੈਂ ਤੇਰੀ ਮਦਦ ਕੀਤੀ, ਮੈਨੂੰ ਨਹੀਂ ਪਤਾ ਸੀਗਾ ਤੂੰ ਜਿਹੜਾ ਭੋਲਾ ਜਿਹਾ ਬਣ ਜਾਂਦਾ ਨਾ ਕਿੰਨਾ ਤਕੜਾ।
ਹਾਂ, ਇਹ ਸਿੰਘੇ ਸਿੰਘੇ ਨਾਲ ਲੜਦਾ ਸੀ, ਉਹਦੇ ਪਿੱਛੇ ਦੇਖ ਲਓ ਸਿੰਘੇ ਨਾਲ।
ਹਾਂ,
ਅੱਜ ਸਾਲਾ ਫੋਨ ਨਹੀਂ ਚੁੱਕਦਾ ਇਹਦਾ। ਵਾਹ ਤੇਰੇ, ਫੋਨ ਤਾਂ ਚੁਕਾ ਲੈਣਗੇ, ਕੋਰਟ ਹੈਗੀ ਆ, ਬਥੇਰਾ ਕੁਛ ਹੈ। ਇਹਨੇ ਤਾਂ
ਇਹ PRINKLE LUDHIANA ਉਹ ਹੈ ਜਿਹਨੂੰ ਅੱਧੀ ਆਵਾਜ਼ ਨਾਲ ਕਵਾਂ ਨਾ ਇੱਥੇ ਕਈ, ਮੈਂ ਹੁਣ ਕੀ ਕਹਿਣਾ, ਕਿ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਦੀ, ਤੇ ਇੱਕ ਆਵਾਜ਼ ਦੇਵਾਂ ਤੇ ਹਜ਼ਾਰਾਂ ਬੰਦੇ ਇਕੱਠੇ ਹੋ ਜਾਂਦੇ ਪਿਆਰ ਕਰਨ ਵਾਲੇ। ਤੂੰ ਕੀ ਚੀਜ਼ ਹੈ? ਤੂੰ ਅੱਜ ਅੱਜ ਤੋਂ ਆਪਣੀ ਟਾਈਗਰ ਹਲਵਾਰਾ ਪੁੱਠੀ ਗਿਣਤੀ ਸ਼ੁਰੂ ਕਰ ਦੇ।
ਭਰਾ ਕਮਾਏ ਹੋਏ ਆ।
ਤੈਨੂੰ ਬਾਪੂ ਬਲਕੌਰ ਸਿੰਘ ਵੀ, ਸਿੱਧੂ ਮੂਸੇਵਾਲੇ ਦੇ ਡੈਡੀ, ਤੇ ਭਾਨੇ ਸਿੱਧੂ ਨੇ ਵੀ ਮੂੰਹ ਨਹੀਂ ਲਾਣਾ ਹੁਣ। ਉਹਨਾਂ ਨੂੰ ਮੈਂ ਤੇਰੀ ਸਾਰੀ ਜੋ ਤੇਰੀ ਕਰਤੂਤ ਸੀ ਉਹਨਾਂ ਨੂੰ ਮੈਂ ਦੱਸ ਦਿੱਤੀ ਹੈ, ਤੈਨੂੰ ਕਿਸੇ ਨੇ ਵੀ ਮੂੰਹ ਨਹੀਂ ਲਾਣਾ ਟਾਈਗਰ।
ਇਹ ਕਰਤੂਤਾਂ ਦੱਸਾਂਗੇ। ਜੇ ਤੂੰ 4 ਸਾਲ ਇਹਦੇ ਨਾਲ ਖਾ ਕੇ ਇਹਦਾ ਨਹੀਂ ਹੋਇਆ, ਤੂੰ ਇੱਕ ਗਾਣੇ 'ਚ ਗਾਣਾ ਲਾ ਕੇ ਉਹਨਾਂ ਦਾ ਹੋ ਜਾਏਗਾ? ਤੇਰੇ ਉੱਤੇ ਜਾਣ ਦਾ ਮਤਲਬ ਇਹੀ ਆ ਵੀ ਫੇਮ ਆ, ਠੀਕ ਆ, ਤੂੰ ਕਾਮਯਾਬ ਹੋ, ਅਸੀਂ ਆਪ ਚਾਹੁੰਦੇ ਆ। ਜੇ ਤੇਰੇ 'ਚ ਇਹਨੂੰ ਕੁਝ ਦਿਖਦਾ ਸੀ, ਉਹਨੇ ਤਾਂ ਤੇਰੇ ਤੇ ਪੈਸੇ ਲਾਏ ਨੇ। ਪਰ ਜੇ ਤੂੰ ਹੁਣ ਮੰਨ ਲੈ ਵੀ ਜਿਹੜੇ ਬੰਦਾ ਤੈਨੂੰ ਉਂਗਲੀ ਫੜ ਕੇ ਤੁਰਨਾ ਸਿਖਾਇਆ, ਤੂੰ ਅੱਜ ਉਹਦੇ ਉੱਤੇ ਥੁੱਕਦਾ ਪਿਆ, ਉਹਦੇ ਉੱਤੇ ਗੱਲ ਨਹੀਂ ਚੱਕਦਾ ਪਿਆ, ਉਹ ਤਾਂ ਫਿਰ ਉਹਦੇ ਕੋਲ ਕਾਨੂੰਨ ਦਾ ਸਹਾਰਾ ਹੈਗਾ ਹੀ ਆ, ਅਗਲਾ ਬੌਂਡ ਲਈ ਫਿਰਦਾ।
ਨਹੀਂ, ਪਰਚਾ ਦਰਜ ਹੋਊਗਾ, ਮੇਰੇ ਕੋਲ ਸਾਰੇ ਡਾਕੂਮੈਂਟ ਪਏ ਆ। 25 ਦਸੰਬਰ 2024 ਤੱਕ ਇਹ ਮੇਰੇ ਨਾਲ ਬੌਂਡ ਹੈ, ਲਾਈਕ ਮਤਲਬ 5 ਦਿਨ ਘੱਟ 2025 ਤੱਕ, ਹਲੇ ਤਾਂ 24 ਸਟਾਰਟ ਹੋਇਆ, 2 ਸਾਲ ਲਈ ਇਹ ਮੇਰੇ ਕੋਲ ਬੌਂਡ ਹੈ।
ਜੈ ਸ਼੍ਰੀ ਰਾਮ।
ਤੇ ਜੋ ਵੀ ਇਹਦੇ ਜਿੰਨੇ ਗਾਣੇ ਇਹਨੇ ਪਾਏ, ਮੈਂ ਸਾਰਿਆਂ ਤੇ ਆਪਣਾ ਦਾਅਵਾ ਠੋਕਾਂਗਾ, 50% ਰਾਈਟਸ ਮੇਰੇ ਕੋਲ ਨੇ।
2025 ਤੱਕ।
ਮੈਂ ਹੁਣ ਗੱਲਾਂ ਨਹੀਂ ਦੱਸਣੀਆਂ, ਨਹੀਂ ਲੱਖਾਂ ਦੇ ਹਿਸਾਬ ਨਾਲ ਇਹ ਬੰਦੇ ਦੇ ਪੈਸੇ ਲਾਏ ਆ, ਇਹਨੂੰ ਦਿੱਤੇ ਵੀ ਆ। ਸੋ ਸਾਰੀਆਂ ਗੱਲਾਂ ਬਸ ਬਾਪੂ ਬਲਕੌਰ ਸਿੰਘ ਜੀ ਉਹਨਾਂ ਨਾਲ ਵਧੀਆ ਮੇਰੀ ਗੱਲ ਹੋ ਗਈ, ਉਹਨਾਂ ਨੂੰ ਮੈਂ ਇਹਦੀ ਜਿਹੜੀ ਸੱਚਾਈ ਸੀਗੀ ਉਹ ਦੱਸਤੀ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਕਿਤੇ ਹੋਰ ਜਦੋਂ ਕਿਸੇ ਬੰਦੇ ਦਾ ਫੇਮ ਆ ਜਾਂਦਾ ਨਾ, ਜਿਵੇਂ ਹੁਣ ਇਹਨੇ ਸਿੱਧੂ ਮੂਸੇਵਾਲੇ ਦੇ ਡੈਡੀ ਵਾਲੇ ਉਹਨਾਂ ਨਾਲ, ਅੰਕਲ ਨਾਲ ਵੀਡੀਓ ਕਰ ਲਈ, ਹੁਣ ਹੋਰ ਕੰਪਨੀਆਂ ਨੂੰ ਹੋਏਗਾ ਵੀ ਅਸੀਂ ਟਾਈਗਰ ਨਾਲ ਗਾਣਾ ਕਰ ਲਈਏ।
ਜਿਹੜੇ ਲੋਕ ਸਮਝਦੇ ਪਏ ਨੇ।
ਧਿਆਨ ਰੱਖਿਓ, ਜਿਹੜਾ ਵੀ ਟਾਈਗਰ ਹਲਵਾਰੇ ਨਾਲ ਗਾਣਾ ਕੱਢੂਗਾ, ਉਸ ਚੈਨਲ ਨੂੰ ਮੈਂ ਨੋਟਿਸ ਭੇਜਾਂਗਾ।
ਕਾਪੀਰਾਈਟ ਆਣਾ, ਪ੍ਰਿੰਕਲ।
ਬਾਪੂ ਬਲਕੌਰ ਸਿੰਘ ਨੂੰ ਨੋਟਿਸ ਤਾਂ ਨਹੀਂ ਭੇਜਣਾ ਕਿਉਂਕਿ ਉਹ ਮੇਰੇ ਆਪ ਦੇ ਫਾਦਰ ਨੇ, ਠੀਕ ਹੈ। ਟਾਈਗਰ ਹਲਵਾਰੇ ਦੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗਾ।
ਸਾਡਾ ਯਾਰ ਨਾ ਹੁਣ ਭਾਨੇ ਨਾਲ ਹੈ ਤੇ ਨਾ ਬਾਪੂ ਜੀ ਨਾਲ ਹੈ, ਠੀਕ ਹੈ।
ਬਾਪੂ ਨਾਲ ਦੋਨਾਂ ਨਾਲ ਹੀ।
ਸਾਡਾ ਹੈਗਾ ਤੇਰੇ ਨਾਲ ਸਿੱਧਮ ਸਿੱਧਾ, ਤੇਰੇ ਨਾਲ ਹੈਗਾ ਸਿੱਧਮ ਸਿੱਧਾ।
ਸਾਡੇ ਵੱਡੇ ਨੇ।